ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਇਹਨਾਂ ਦੀ ਜੋ ਸ਼ਹੀਦੀ ਗੁਰਪੁਰਬ ਹੈ, ਅੱਜ ਪਿੰਡ ਜਖਵਾਲੀ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਤੇ ਪੱਚੀ ਤਰੀਕ ਨੂੰ ਹਰ ਸਾਲ ਦੀ ਤਰ੍ਹਾਂ ਇਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਹੋਏ ਨਗਰ ਕੀਰਤਨ ਦਸ ਵਜੇ ਸਵੇਰੇ ਆਰੰਭ ਹੋਣੇ ਨੇ ਤੇ ਸ਼ਾਮ ਨੂੰ ਵੱਖ-ਵੱਖ ਪਿੰਡਾਂ 'ਚ ਨੂੰ ਘੁੰਮਦੇ ਹੋਏ, ਮਹਾਰਾਜ ਦਰਸ਼ਨ ਦਿੰਦੇ ਹੋਏ ਜਖਵਾਲੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹ ਨੌਵੇਂ ਆ ਕੇ ਸਮਾਪਤੀ ਨਗਰ ਕੀਰਤਨ ਦੀ ਹੋਣੀ ਹੈ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਭਾਈ ਨਗਰ ਕੀਰਤਨ 'ਚ ਸਾਢੇ ਤਿੰਨ ਸੌ ਸਾਲ ਹੈ, ਗੁਰੂ ਮਹਾਰਾਜ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਵੀ ਵੱਧ ਚੜ੍ਹ ਕੇ ਆਈਏ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਭਾਈ ਪਟਾਕੇ ਜਾਂ ਹੁੱਲੜਬਾਜ਼ੀ ਤੋਂ ਪਰਹੇਜ਼ ਕੀਤੀ ਜਾਵੇ, ਤਾਂ ਕਿ ਜੋ ਆਪਾਂ ਨੇ ਇਹ ਸ਼ਹੀਦੀ ਦਿਹਾੜਾ ਮਨਾਉਣਾ, ਨਾ ਕਿ ਕੋਈ ਜਨਮ ਦਿਨ ਦਿਨ ਹੈ। ਤੇ ਇੱਕ ਸਾਡੀ ਸਾਡੇ ਗੁਰੂ ਘਰ ਵੱਲੋਂ, ਗੁਰੂ ਘਰ ਨੂੰ ਪੰਜਾਬ ਸਰਕਾਰ ਨੇ ਸਾਡੇ ਜੋ ਕਿ ਉਰੋਂ ਪਾਣੀ ਦੀ ਬੜੀ ਸਮੱਸਿਆ ਤੀ, ਉਹ ਵੀ ਸੀਵਰੇਜ ਦਾ ਮਨਜ਼ੂਰ ਹੋ ਗਿਆ। ਤੇ ਇੱਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਇਹਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਂ ਤੇ ਅੱਡੇ ਤੇ ਜੋ ਕਿ ਗੇਟ ਬਣਨਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਬਾਕੀ ਜੋ ਕੋਈ ਗਲਤੀ ਮਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,